ਬੰਮ ਬੰਮ ਬੋਲੇ, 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 ਬੰਮ ਬੰਮ ਬੋਲੇ।
ਜੈਕਾਰਾ ਵੀਰ ਬਜਰੰਗੇ।
ਹਾਂਜੀ ਭਾਜੀ, ਅੱਜ ਕੀ ਕਹਿਣਾ ਚਾਹੋਗੇ ਲੰਗਰ?
ਭਾਈ, ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੇ ਸਾਡੇ ਬਾਜ਼ਾਰ ਵੱਲੋਂ ਮਹਾ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈਆਂ। ਹਰ ਸਾਲ ਇੱਥੇ ਭੋਲੇਨਾਥ ਦੇ ਵਿਆਹ ਵਰਗਾ ਮਾਹੌਲ ਬਣਦਾ ਹੈ। ਇਸ ਵਾਰ ਵੀ ਇਸ ਤਰ੍ਹਾਂ ਹੀ ਅਟੂਟ ਲੰਗਰ ਵਰਤਦਾ ਪਿਆ ਤੇ ਮਹਾਰਾਜ ਦੇ ਵਿਆਹ ਦੀ ਇਹ ਸਭ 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 ਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਬ- ਬਹੁਤ ਰੌਣਕਾਂ ਲੱਗੀਆਂ ਹੋਈਆਂ ਬਾਜ਼ਾਰ ਦੇ ਵਿੱਚ। ਹਰ ਤਰ੍ਹਾਂ ਦੀਆਂ ਛਾਵਾਂ, ਹਰ ਤਰ੍ਹਾਂ ਦੀਆਂ ਚੀਜ਼ਾਂ, ਹਰ ਤ- ਸਭ ਕੁਝ ਅਵੇਲੇਬਲ ਹੈ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਡਿੰਪਲ ਭਾਜੀ, ਕੀ ਕਹਿਣਾ ਚਾਹੋਗੇ ਹਰ ਸਾਲ ਹੀ ਜਿਹੜਾ ਲੰਗਰ ਦਾ ਆਯੋਜਨ?
ਜੈ ਸ਼ੰਕਰ ਜੀ, ਜੈ ਸ਼ੰਕਰ। ਸ਼ਿਵਰਾਤਰੀ ਦਾ ਅੱਜ ਸਾਡੇ ਸ਼ੰਕਰ ਭਰਾਵਾਂ ਨੇ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ ਲੰਗਰ ਲਾਇਆ, ਜੋ ਕਿ ਜੰਗੀ ਭਾਈ ਦੀ ਦੁਕਾਨ ਦੇ ਬਾਹਰ ਸਾਰੇ ਇਕੱਠੇ ਹੋਏ। ਇੱਥੇ ਲੰਗਰ ਚੱਲ ਰਿਹਾ, ਬਹੁਤ ਵਧੀਆ ਮਾਹੌਲ ਹੈ। ਸੰਗਤ ਨੂੰ ਬਹੁਤ ਉਤਸ਼ਾਹ ਹੈ, ਲੰਗਰ ਖਾ ਰਹੀ ਹੈ। ਵਿਆਹ ਟਾਈਮ ਰੋਟੀ ਬਣਾਈ ਇਹਨਾਂ ਨੇ ਸਾਰਿਆਂ ਨੇ ਰਲ ਕੇ।
ਸਾਰਾ ਸਵਰਨਕਾਰ ਪਰਿਵਾਰ ਜਿਹੜਾ ਇਕੱਠਾ ਹੋਇਆ ਇੱਕ।
ਸਾਡੇ ਸਵਰਨਕਾਰ ਪੰਜਾਬ ਪ੍ਰਧਾਨ ਸਿੰਘ ਨਾਮਾ ਜੀ, ਜੱਗੀ ਭਾਜੀ, ਜੱਜ ਜੀ, ਭੋਲਾ ਕਵੀ ਉਹ ਆਪਣਾ ਬਿੰਦਰ ਧੁੰਨਾ ਜੀ ਤੇ ਜੱਜ ਸਾਹਿਬ ਕੇ ਜੀ ਜੱਜ ਤੇ ਆਪਣਾ ਸਾਡੇ ਕਵਲਜੀਤ ਜੀ ਧੁੰਨਾ ਚੇਅਰਮੈਨ, ਸਾਰੇ ਸਾਡੇ ਮੈਂਬਰ ਇਕੱਠੇ ਹੋਏ ਨੇ। ਗੌਰਵ ਮਹਿਤਾ ਜੀ, ਆਰ ਕੇ ਜੀ, ਸਾਰਿਆਂ ਨੇ ਰਲ ਕੇ ਸੇਵਾ ਕੀਤੀ ਹੈ ਔਰ ਬਹੁਤ ਮਜ਼ਾ ਆਇਆ। ਸਾਰੇ ਆਪੋ ਆਪਣੀ ਉਤਸ਼ਾਹ ਨਾਲ, ਪਿਆਰ ਨਾਲ ਸੇਵਾ ਕਰ ਰਹੇ ਨੇ।
ਬਿਲਕੁਲ ਵਿਆਹ ਵਰਗਾ ਮਾਹੌਲ ਲੱਗਣ ਡਿਆ ਜਿਸ ਤਰ੍ਹਾਂ ਦਾ ਮਹਾ ਸ਼ਿਵਰਾਤਰੀ।
ਕੋਈ ਵਿਆਹ ਵਰਗਾ ਹੀ ਮਾਹੌਲ ਹੈ। ਟੇਬਲ ਲੱਗੇ ਆ, ਅ- ਡਿਸ਼ਾਂ ਲੱਗੀਆਂ, ਸਲਾਦ ਲੱਗਾ, ਸਭ ਵਾਰੋ ਵਾਰੀ ਆਪੋ ਆਪਣਾ ਜੋ ਵੀ ਕਿਸੇ ਨੂੰ ਮਨਪਸੰਦ ਦੀ ਚੀਜ਼ ਖਾ ਕੇ ਗਾਂਹ ਤੁਰੀ।
ਇਹ ਵਿਆਹ ਵਾਲਾ ਪ੍ਰਸ਼ਾਦ ਕਹਿ ਸਕਦੇ ਭੋਲੇਨਾਥ ਜੀ ਦਾ।
ਦੇਖੋ ਜੀ, ਇਹ ਵਿਆਹ ਵਾਲਾ ਪ੍ਰਸ਼ਾਦ ਹੈ, ਭੋਲੇ ਸ਼ੰਕਰ ਦਾ ਵਿਆਹ ਹੀ ਹੈ, ਭੋਲੇ ਸ਼ੰਕਰ ਦਾ ਵਿਆਹ ਹੀ ਹੈ।
ਸ਼ੋਕਾ ਜੂਲਰ ਤੋਂ ਉਚੇਚਾ ਤੌਰ ਤੇ ਪਹੁੰਚੀ ਆ।
ਅਸੀਂ ਕਹਾਂਗੇ ਭੋਲੇ ਸ਼ੰਕਰ ਦੀ ਸ਼ਿਵਰਾਤਰੀ ਆ ਤੇ ਲੱਖ ਲੱਖ ਵਧਾਈਆਂ ਹਰ ਥੋੜਾ ਤੱਕੋ ਉੱਧਰ।
ਜੈਕਾਰਾ ਵੀਰ ਬਜਰੰਗੇ, ਹਰ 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 ਹਰ।
ਭਾਈ ਚੱਲਦੇ ਚਲੋ ਅੱਗੇ, ਚੱਲਦੇ ਚਲੋ, ਚੱਲਦੇ ਚਲੋ ਭਾਈ, ਚੱਲਦੇ ਚਲੋ। ਲੋ ਭਗਤ ਜੀ, ਲੋ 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 ਭਗਤ ਜੀ, ਲੋ ਭਗਤ ਜੀ। ਇਹ ਦੋ ਹੱਥ ਰੱਖੋ ਪਲੇਟ ਤੇ, ਦੋ ਹੱਥ, ਦੋ ਹੱਥ, ਦੋ ਹੱਥ ਰੱਖੋ। ਲੋ ਜੀ, ਥੋੜਾ ਜਿਹਾ ਬਾਬਾ ਦਿਓ ਲੈ ਕੇ ਨਾ।
ਉਧਰ ਅੰਦਰੋਂ ਅੰਦਰੋਂ ਰਿੰਕੂ ਕੋਲੋਂ।
ਅੱਜ ਸਾਡੇ ਸਾਰੇ ਸਵਰਨਕਾਰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾਈਕ ਦਿਓ, ਮਾਈਕ ਛੋਟਾ।
ਹੱਥ, ਦੋ ਹੱਥ, ਦੋ ਹੱਥ, ਦੋ ਹੱਥ।